ਮੱਖਣ ਦੀਆਂ ਛੋਟੀਆਂ-ਛੋਟੀਆਂ ਡੱਬੀਆਂ ਦੇ ਵਿੱਚ ਬੰਦ ਕਰੋੜਾਂ ਰੁਪਏ ਦਾ ਸੋਨਾ ਹੈ। ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ, ਬਹੁਤ ਹੀ ਧਿਆਨ ਦੇ ਨਾਲ ਵੇਖੋ, ਗੌਰ ਦੇ ਨਾਲ ਵੇਖੋ, ਕਿਉਂਕਿ ਇਹ ਮੱਖਣ ਦੀਆਂ ਡੱਬੀਆਂ ਜਿਹੜੀਆਂ ਨੇ, ਇਹ ਕੋਈ ਮਾਮੂਲੀ ਡੱਬੀਆਂ ਨਹੀਂ, ਬਲਕਿ ਇਹਨਾਂ ਡੱਬੀਆਂ ਚੋਂ ਕਰੋੜਾਂ ਰੁਪਏ ਦਾ ਸੋਨਾ ਬਰਾਮਦ ਹੋਇਆ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਕੁਝ ਕੱਪੜੇ ਲੀੜੇ ਵੀ ਵੇਖ ਰਹੇ ਹੋ, ਜਿਸ ਦੇ ਵਿੱਚ ਰੁਮਾਲ ਤੱਕ ਸ਼ਾਮਿਲ ਨੇ। ਤੇ ਜਦੋਂ ਇਹਨਾਂ ਰੁਮਾਲਾਂ ਦੀ ਜਾਂ ਇਹਨਾਂ ਕੱਪੜਿਆਂ ਲੀੜਿਆਂ ਦੀ ਸਿਲਾਈ ਕੀਤੀ ਜਾਂਦੀ ਹੈ ਤਾਂ ਇਸ ਦੇ ਵਿੱਚ ਕਰੋੜਾਂ ਰੁਪਏ ਦਾ ਸੋਨਾ ਲੁਕਾਇਆ ਗਿਆ ਹੈ। ਤੇ ਕਸਟਮ ਵਿਭਾਗ ਨੇ ਇੱਕ ਤਕਰੀਬਨ 2 ਕਰੋੜ ਰੁਪਏ ਦਾ ਸੋਨਾ ਜਿਹੜਾ ਉਹ ਏਅਰਪੋਰਟ ਤੋਂ ਬਰਾਮਦ ਕੀਤਾ ਹੈ। ਕਸਟਮ ਵਿਭਾਗ ਦੀ ਹੁਸ਼ਿਆਰੀ ਨੇ ਇਸ ਜਿਹੜਾ ਏਅਰਪੋਰਟ ਤੋਂ ਸਫ਼ਰ ਕਰ ਰਿਹਾ ਸੀ ਪੈਸੇਂਜਰ, ਉਸ ਦੇ ਕੋਲੋਂ ਇਸ ਸੋਨੇ ਦੀ ਬਰਾਮਦਗੀ ਕੀਤੀ ਹੈ। ਤੇ ਏਅਰਪੋਰਟ ਵਿਭਾਗ ਨੂੰ ਇਸ ਯਾਤਰੀ ਤੇ ਸ਼ੱਕ ਹੁੰਦਾ ਹੈ ਤੇ ਸ਼ੱਕ ਹੋਣ ਤੋਂ ਬਾਅਦ ਜਦੋਂ ਇਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਏਅਰਪੋਰਟ ਵਿਭਾਗ ਖੁਦ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਕਸਟਮ ਵਿਭਾਗ ਖੁਦ ਵੇਖ ਕੇ ਹੈਰਾਨ ਰਹਿ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਯਾਤਰੀ ਮੱਖਣ ਦੀਆਂ ਛੋਟੀਆਂ-ਛੋਟੀਆਂ ਡੱਬੀਆਂ ਦੇ ਵਿੱਚ ਸੋਨੇ ਨੂੰ ਲੁਕਾ ਕੇ ਲਿਜਾ ਰਿਹਾ ਸੀ ਜਾਂ ਰੁਮਾਲ ਦੇ ਵਿੱਚ ਸੋਨੇ ਨੂੰ ਲੁਕਾਇਆ ਗਿਆ ਸੀ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਆਪਣੀ ਸਕਰੀਨਸ ਤੇ ਕਿ ਜਿੱਥੇ ਇੱਕ ਯਾਤਰੀ ਦੇ ਵੱਲੋਂ ਇੰਨੀ ਹੁਸ਼ਿਆਰੀ ਦਿਖਾਈ ਗਈ ਤਾਂ ਉੱਥੇ ਕਸਟਮ ਵਿਭਾਗ ਵੀ ਕਾਫੀ ਚੌਕਸ ਨਜ਼ਰ ਆ ਰਿਹਾ ਹੈ। ਜਿੱਥੇ ਲਗਾਤਾਰ ਅਜਿਹੇ ਮਾਮਲਿਆਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਤਾਂ ਉੱਥੇ ਦੂਜੇ ਪਾਸੇ ਕਸਟਮ ਵਿਭਾਗ ਵੀ ਕਾਫੀ ਜ਼ਿਆਦਾ ਚੌਕਸ ਹੋ ਚੁੱਕਾ ਹੈ। ਤੇ ਹੁਣ ਇਹ ਤਾਜ਼ਾ ਤਸਵੀਰਾਂ ਮੁੰਬਈ ਏਅਰਪੋਰਟ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਮੱਖਣ ਦੀਆਂ ਛੋਟੀਆਂ-ਛੋਟੀਆਂ ਡੱਬੀਆਂ ਦੇ ਵਿੱਚ ਸੋਨਾ ਲੁਕਾ ਕੇ ਲਿਜਾਇਆ ਜਾ ਰਿਹਾ ਸੀ, ਜਿਸ ਦੀ ਕੀਮਤ ਕਰੋੜਾਂ ਰੁਪਏ 'ਚ ਹੈ।